ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਬਲੌਗ ਦੇ ਵਿੱਚ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਜੀ, ਆਪਣੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ ਜੀ, ਤੇ ਅੱਜ ਆਪਣੇ ਸ਼ਹਿਰ ਵਿੱਚ ਹੈ ਨਗਰ ਕੀਰਤਨ, ਤੇ ਮਾਲਕ ਨੇ ਥੋੜ੍ਹੀ ਆਪਣੇ ਸੇਵਾ ਖਟਾਈ ਹੈ ਅੱਜ, ਤੇ ਥੋੜ੍ਹੀ ਮੋਟੀ ਸੇਵਾ ਕਰਨ ਲੱਗੇ ਹਾਂ ਆਪਾਂ ਅੱਜ ਬਿਸਕੁਟਾਂ ਦੀ। ਤੇ ਆਜੋ ਇਸ ਬਲੌਗ ਦੇ ਨਾਲ। ਇਹ ਕੁਝ ਕੁ ਬਿਸਕੁਟ ਆਪਾਂ ਜਿੰਨੀ ਕੁ ਹੋ ਸਕੇ ਉਨੀ ਕੁ ਸੇਵਾ ਕਰਦੇ ਹਾਂ ਜੀ।
ਇਹਨੂੰ ਫਾਸਟ ਕਰ ਦੇਣਾ। ਆਹੋ ਆਹੋ ਆਹੋ, ਲੈ ਇੱਥੋਂ ਟਿਊਨ ਲਾ ਦੋ। ਚਲੋ ਹੁਣ ਸਾਡਾ ਬਣਾਉਣਾ, ਬੜੇ ਗੱਲਾਂ ਬਾਤਾਂ ਕਰਦੇ ਨੇ ਹਨਾ। ਹੁਣ ਆਪਾਂ ਐਂ ਬਣਾਉਣਾ ਗੱਲਾਂ ਬਾਤਾਂ ਆ ਤੇ ਐਵੇਂ ਯਾਰ।
ਗੱਲਾਂ ਬਾਤਾਂ ਵੀ ਮਾਰਨੀਆਂ ਨੇ, ਫਿਰ ਖੋਲ ਦੇਣੀਆਂ ਜਾਂ ਪੇਟੀ ਪੈਕ ਕਰਦੇ ਬਣਾਉਣਾ।
ਹਾਂ, ਚਲਾਓ ਚਲਾਓ।
ਇੱਧਰ ਆਓ। ਵਾਧੂ ਵਧੇ।
ਇੱਥੇ ਉਧਰ ਲਾ ਕੰਧ।
ਕੀ ਐਂਡ ਨਹੀਂ ਹੁੰਦਾ ਨਾ, ਉਹਨੇ ਬਣਾਈ ਜਾਣਾ ਸੀ।
ਆਹੋ, ਆਪ ਨੂੰ ਸਾੜੀ ਨਹੀਂ ਹੈਗੀ ਨਾ ਹੁਣੀ।
ਹੂੰ।
ਉਹਨਾਂ ਨੇ ਤਾਂ ਆਪਣਾ ਜ਼ਿਆਦਾ ਖੋਲ ਲਏ ਯਾਰ ਬਾਬਾ।
ਨਹੀਂ, ਸਹੀ ਹੈ ਯਾਰ।
ਬਸ ਤੇ ਜਾਣਗੇ ਨਾ ਨੇ, ਬਸ ਠੀਕ ਹੈ ਯਾਰ।
ਨਹੀਂ, ਖਿੱਚਦੇ ਖਿੱਚਦੇ ਪਰ ਐ ਨੂੰ ਰੱਖ, ਇਧਰ ਨੂੰ ਹੋ।
ਇੱਧਰ ਹੋ ਗਈ ਹੁਣ।
ਬਾਬਾ ਸੁੰਦਰ ਦਾਸ ਜੀ ਡੇਰੇ ਵਾਲੇ, ਉਹਨਾਂ ਦੇ ਮਹੰਤ ਬਾਬਾ ਵਿਸ਼ਨ ਦਾਸ ਜੀ ਬੜੇ ਗੁਰੂ ਘਰ ਦੀ ਸੇਵਾ ਕਰਦੇ ਹਨ। ਧੰਨ ਸ੍ਰੀ ਗੁਰੂ ਨਾਨਕ ਬਖਸ਼ਣਾ, ਮਹਾਨ ਨਾਨਾ ਪ੍ਰਕਾਰ ਦੀਆਂ ਖੁਸ਼ੀਆਂ, ਮਹਾਨ ਖੁਸ਼ੀਆਂ ਬਖਸ਼ਣੀਆਂ। ਬਾਬਾ ਜੀ ਵੱਲੋਂ ਸੇਵਾ ਹੋ ਰਹੀ ਹੈ। ਪ੍ਰਸ਼ਾਦ ਦੀ ਸੇਵਾ।
ਮੱਥਾ ਟੇਕਣ ਆ ਗਈ।
ਸੱਚੇ ਪਾਤਸ਼ਾਹ ਜੀ ਬਾਬਾ ਵਿਸ਼ਨੂੰ ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਮਿਹਰ ਦਾ ਹੱਥ ਰੱਖੋ, ਚੜ੍ਹਦੀ ਕਲਾ ਬਖਸ਼ੋ। ਇਸੇ ਤਰ੍ਹਾਂ ਦੀ ਬਰਕਤ ਦੀ ਸੇਵਾ ਕਰਦੇ ਰਹਿਣ, ਚਰਨਾਂ ਲੱਗੇ ਰਹਿਣ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸੁਧਾਰ ਆਪਣੇ ਬਖਸ਼ਣਾ, ਸਾਡੇ ਖੁਸ਼ੀਆਂ ਤੇ ਮਾਣ ਖੁਸ਼ੀਆਂ, ਚੜ੍ਹਦੀਆਂ ਕਲਾ ਬਖਸ਼ਣੀਆਂ।
ਇੱਥੇ ਹੀ ਖਿਲਾਰ ਦਈਏ।
ਅਰੇ ਪ੍ਰਸ਼ਾਦ ਹੈ ਆਪਣਾ, ਓਏ ਚੱਕ।
ਜੀ ਤੇਰਾ ਪੈਰ।
ਵੰਡ ਵੰਡ।
ਕੋਈ ਨਹੀਂ ਆਈ ਨੂੰ ਬੜਾ ਬਸ ਬੜਾ ਬੜੀ।